ਇਹਦਾ ਮਾਹੌਲ ਵੀ ਇੱਧਰ ਸਾਡੇ ਪੂਰਾ ਪੂਰਾ ਬਣਿਆ ਪਿਆ। ਮੁੰਡਾ ਆਹ ਮੁੰਡਾ ਐਂਡਲੈਸ ਆ ਜਿਹੜਾ। ਆ
ਬਾਸੀ ਬਾਸੀ ਮਨੂੰ ਪੂਰੀ ਫੁੱਲਾਂ ਦੀ।
ਜੇ ਕੰਮ ਫੇਰ ਜੰਗ ਦਾ ਹੀ।
ਨਹੀਂ ਕੋਈ ਦੁਨੀਆ ਤੇ ਨਾਲ ਆ ਯਾਰ।
ਪੂਰਾ ਬਣਿਆ ਪਿਆ। ਮਾਰੀ ਭਲਾ ਲੈ।
ਨਹੀਂ ਵੱਜਦਾ। ਕੱਟਾ ਕੱਟਾ।
ਹਾਂਜੀ, ਕੀ ਹਾਲ ਚਾਲ ਨੇ? ਘਰ ਪਾਸ ਸੈੱਟ ਆ ਜਮਾ। ਅੱਜ ਬਾਬਿਓ ਜਿਮ ਨੂੰ ਚੱਲੇ ਕੌਣ? ਬੈਂਟੀ ਉਸਤਾਦ ਨਾਲ ਸਮਰ ਡਾਊਨ। ਬਾਕੀ ਲੜਾਈ ਦਾ ਮਾਹੌਲ ਵੀ ਇੱਧਰ ਸਾਡੇ ਪੂਰਾ ਪੂਰਾ ਬਣਿਆ ਪਿਆ ਹੈ ਤੇ ਕੰਮ ਇੱਧਰ ਨਹੀਂ ਵੀ ਚੱਲਣ ਦਿਆ।
ਤੇ ਸਾਡੇ ਤੇ ਭੱਜ ਗਏ ਆ।
ਹੈ
ਬੰਦੇ ਸਾਡੇ ਤੇ ਭੱਜ ਗਏ ਆ।
ਅੱਛਾ।
ਸ਼ੱਬੂ ਨੇ ਚੱਕਰ ਕਰ ਦਿੱਤੇ ਆ ਤੇ
ਸਿੰਮੇ ਨੇ ਚਰੀ ਅੱਜ ਚ ਲੱਗੇ ਦੋਦੀ।
ਹਾਏ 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 ਐਂਡ ਮਾਹੌਲ ਐਂਡ
ਬੰਦਾ ਤਾਂ ਰਹਿ ਕੋਈ ਨਹੀਂ ਗਿਆ ਤੇ
ਮੈਨੂੰ ਵੀ ਲੱਗਦਾ ਘਰੇ ਟਿਕਦਾ ਹੋਣੇ ਵਾਲੀ ਆਇਆ ਮੇਰੇ ਖਿਆਲ ਨਾਲ।
ਨਹੀਂ ਮੰਨੂ ਆਊਗਾ ਮੇਰੇ ਖਿਆਲ ਨਾਲ ਆਉਂਦਿਆ
ਮੈਨੂੰ ਆਊਗਾ ਉਹ ਮੈਨੂੰ ਕਹਿੰਦਾ ਨਾ ਮੋੜ ਤੇ ਆਇਆ ਵਾ ਨਾਰਲੀ ਮੋੜ ਤੇ ਕਿਤੇ ਗਿਆ ਹੀ ਹੋਊਗਾ ਜਿਹੜਾ ਕਹਿਣ ਦਿਆ।
ਲੜਾਈ ਦਾ ਮਾਹੌਲ ਪੂਰਾ ਪੂਰਾ ਬਣਿਆ ਪਿਆ ਬਾਕੀ ਆਪਾਂ ਤੇ ਉਹ ਆਨੇ ਕਿ ਨਹੀਂ ਆਉਣਾ ਬੈਠੇ
ਕੰਮ ਕੰਮ ਗਏ ਪੂਰੀ ਬਾਸੀ ਬਾਸੀ ਨਾ
ਐਂਡ ਕਰਾਉਣੀ ਹੈ
ਆ ਬਾਬੇ ਚੋਕਰ ਮੁੱਕਰ ਡੋਲੇ ਦਾ ਦੇ ਦੇ।
ਸਾਡੇ ਕਰੋ ਆ ਚੋਕ ਕਾ ਬੈਠੀ ਐਡਵਾਂਸ ਰੱਖੀਦਾ ਕਹ
ਜੋਕਰ ਨਹੀਂ ਮੁੱਕਦਾ। ਇਹ ਜਵਾਕ ਜਿਹਾ ਨਾ ਜਵਾਕ ਜਿਹਾ ਪਾਉਣਾ ਜਿਹਾ।
ਬਾਬੇ ਦੱਸੇ ਕਾਦੇ ਨਾ ਕਿਹੜਾ ਛੱਤਲਾ ਵੱਜਣ ਤੇ ਕੁੜੇ ਮੈਨੂੰ ਜਵਾਬ ਜਾਗਦਾ ਪੌਵੇ ਜਿੱਦਾਂ ਜਾ ਕੰਮ ਕਰ ਬਾਬੇ ਮੈਂ ਨੌਵੀਂ ਕਲਾਸ ਚ ਸਾਰਿਆਂ ਨੂੰ ਪਤਾ ਤੂੰ ਆਖਿਆ ਜਿਹੜਾ ਬਣਾ ਤੂੰ ਸਦੀਆਂ ਦੀ ਕੀਤੀ ਆ।
ਤੂੰ ਤਾਂ ਮਾਮਾ ਬਾ- ਤੂੰ ਬਾਹਰ ਵੀ ਹੋ ਗਿਆ ਨਹੀਂ ਤੂੰ ਤਾਂ ਬਾਹਰ ਵੀ
ਐਂਡ ਮਾਲ ਐਂਡ ਮਾਲ ਐਂਡ
ਮੈਂ ਪਲੱਸ ਵਨ
ਪਲੱਸ ਵਨ ਕਰਦੇ ਹੋ
ਐਂਡ ਮਾਲ ਐਂਡ ਐਂਡ ਬਾਬੇ ਐਂਡ ਬਸ ਇਹੀ ਕੁਝ ਰਹਿ ਗਿਆ ਹੁਣ ਜ਼ਿੰਦਗੀ 'ਚ
ਇਹ ਜਵਾਕ ਆਪਣਾ
ਇਹ ਝੂਠ ਨਹੀਂ ਪਾਣ ਜੇ।
ਐਂਡ ਮਾਲ ਉਹ ਇਧਰ ਜਿਮ ਵਾਲਾ ਵੀ ਕੰਮ ਖਾਲੋ ਖਾਲੀ ਹੋਇਆ ਪਿਆ ਜੇ।
ਇੰਡੀਆ
ਪੰਜਾਬ ਦਾ ਜੰਗ ਦੇ ਮਾਹੌਲ ਕਰਕੇ।
ਭੰਗੜਾ ਵਾ ਗਿਆ ਮੈਂ ਭੰਗੜਾ ਭੰਗੜਾ ਵਾ ਭੰਗੜਾ ਭੰਗੜਾ
ਹੈ ਐਂਡਲੈਸ ਐਂਡਲੈਸ ਮੁੰਡਾ ਆ ਮੁੰਡਾ ਐਂਡਲੈਸ ਆ ਜਿਹੜਾ। ਜਿਆਦਾ ਜੰਗ ਦੇ ਮਾਹੌਲ ਕਰਕੇ ਇੱਧਰ ਕੋਈ ਜਿਮ ਜੁਮ ਵੀ ਨਹੀਂ ਲਾਉਣਾ ਹੈ।
ਲਾ ਲੈਣੇ ਆ
ਬਾਕੀ ਕਈ ਵਾਰਾਂ ਕੋਈ ਲੇਟ ਵੀ ਹੁੰਦੇ ਹੁੰਦੇ ਆ। ਵੀਰ ਭਰਾ ਜਿੱਦਾਂ ਆਪਣਾ ਨੋਨਾ ਉਸਤਾਦ ਵੀ ਜੇ ਆਉਣ ਵਾਲਾ ਇੱਕ ਕੌਣ ਆਪਣਾ ਮੰਨੂ ਮੰਨੂ ਵੀ ਆਉਣ ਵਾਲਾ ਜੇ।
ਆਪਣਾ ਭੰਗੜਾ ਪਾਉਣਾ ਦੁੱਧ ਦਾ ਕੋਈ ਪਤਾ ਨਹੀਂ ਪੱਕਾ ਗਿਆ
ਇਧਰ ਬੈਠੇ ਉਸਤਾਦ ਐਂਡ ਮਾਲ ਐਂਡ ਕੀ ਲਾਉਣਾ ਅੱਜ ਫਿਰ ਆਪਾਂ?
ਤੇ ਉਹ ਨਹੀਂ ਆਉਂਦਾ।
ਲੈਗ ਲਾਈਏ।
ਆਪਾਂ ਉਸਤਾਦ ਜੀ ਮੈਂ ਤਾਂ ਤਿੰਨਾਂ ਦਿਨਾਂ ਬਾਅਦ ਆਇਆ ਜੀ ਵੇਖ ਲਓ ਜੋ
ਜਿਮ
ਨਹੀਂ ਲੈਗ ਲਾਈ ਲੈਗ ਲਾਉਣ ਲੱਗੇ ਆਪਾਂ ਤੇ ਭਾਊ ਕੌਣ ਆ ਗਿਆ ਕੌਣ ਆ ਗਿਆ?
ਕਹੋਗੇ ਤੁਸੀਂ।
ਨੋਨਾ ਉਸਤਾਦ। ਇਹ ਬਹੁਤ ਸੰਗਦਾ ਬਾਬੇ ਵੀਡੀਓ ਤੋਂ ਬਹੁਤ ਜ਼ਿਆਦਾ ਸੰਗਦਾ।
ਚੇਲਿਆ ਪੱਕੀ ਗਈ ਜਾਂਦਾ
ਕੀ ਹੁੰਦਾ ਏ?
ਬਾਸੀ ਬਾਸੀ ਮਨੂ ਉਸਤਾਦ ਆ ਗਏ ਆ। ਆਉਂਦੇ ਹੀ ਕਹਿੰਦੇ ਆ ਮਨੂ ਉਸਤਾਦ ਲਾ ਦੇ ਕੰਮ ਤੇ। ਉਸ ਆਪਣੀ ਪੜ ਲਾਉਂਦੇ ਕਰਨ ਕਿੱਦਾਂ ਐਂਡਲੈਸ ਆ ਪੂਰੀ ਫੁੱਲਾਂ ਦੀ। ਬੰਦੇ ਵੀ ਆਪਣੇ ਆ ਗਏ ਸਾਰੇ। ਉਹ ਮੰਨੂ ਲੱਗਾ ਏ, ਉਹ ਵੀਰ ਮੰਗੀ ਵੀਰ ਵੀ ਆ ਗਏ ਆ ਆ ਗਿਆ ਆਪਣਾ ਨੋਨਾ ਵੀਰ। ਖਿੱਚ ਖਿੱਚ। ਕਿੰਨੀ ਹੰਪਰੀ ਵਾਲੀ
ਜਿਮ ਲਾ ਕੇ ਬਾਬਿਓ ਆ ਗਏ ਆਪਾਂ, ਚੱਲ ਪਏ ਆ ਘਰ ਨੂੰ। ਬਾਕੀ ਮੈਨੂੰ ਉਸਤਾਦ ਵੀ ਨਾਲ ਆ। ਇੱਧਰ ਬਣਿਆ ਪਿਆ ਜੇ ਕੰਮ ਫੇਰ ਜੰਗ ਦਾ ਹੀ। ਹਨੇਰਾ ਨੂਰਾ ਆਇਆ ਪਿਆ ਲਗਭਗ ਓਨੀਆਂ ਲਾਈਟਾਂ ਨਹੀਂ ਜਿੰਨੀਆਂ ਅੱਗੇ ਚੱਲਦੀਆਂ ਸੀ ਆਪਣੇ ਪਿੰਡ। ਤੇ 8 ਵਜੇ ਆਂਦੇ ਸਾਰੀ ਲਾਈਟ ਲੂਟ ਵੀ ਚਲੇ ਜਾਣੀ ਆ। ਤੇ ਪਿੰਡੋਂ ਆਪਣੇ ਕੁਝ ਕੁ ਲੋਕ ਵੀ ਜਿੱਦਾਂ ਮਤਲਬ ਕਿ ਤੁਹਾਨੂੰ ਪਤਾ ਹੁੰਦਾ ਇਹ ਜਵਾਕ ਜਵੂਕ ਜਿੱਦਾਂ ਛੋਟੇ ਕੁਝ ਕੁ ਬੰਦੇ ਜਿਹੜੇ ਸਾਡੇ ਨਾਲ ਰਹਿੰਦੇ ਉਹ ਵੀ ਚਲੇ ਚੁਲੇ ਗਏ ਆ।
ਬੰਦੇ ਸਾਡੇ ਆਪਦੇ ਨਿਕਲ ਗਏ ਤੇ
ਆਪਾਂ ਫਿਲਹਾਲ ਹਜੇ ਤੱਕ ਗੱਡੇ ਪਏ ਆ ਉੱਥੇ ਹੀ।
ਆਪਾਂ ਨੀ ਜਾਂਦੇ।
ਬਾਕੀ ਡਰ ਪੂਰਾ ਇੱਥੋਂ ਤੱਕ ਆਇਆ ਪਿਆ, ਇੱਥੋਂ ਤੱਕ।
ਆਪਾਂ ਨੀ ਜਾਂਦੇ ਸੰਗ ਨਾਲ ਗਿਆ ਸੰਗ।
ਬਾਕੀ ਅੱਗੇ ਚਲੋ ਜੋ ਮਹਾਰਾਜ ਕਰੂਗਾ ਸਹੀ ਹੋਣਾ। ਬਾਕੀ ਇੰਨਾ ਕਹਿ ਕੇ ਲੜਾਈ ਨਾ ਹੀ ਲੱਗੇ ਤੇ ਚੰਗਾ ਕਿ ਨਹੀਂ ਮੰਨੂ ਓਏ ਭਰਾਵਾ ਉਹ ਵੀ ਜਿਹੜੇ ਬਾਰਡਰਾਂ ਦੇ ਖਲੋਤੇ ਚਾਹੇ ਇੱਧਰ ਚਾਹੇ ਉੱਧਰ ਉਹ ਵੀ ਆਪਣੇ ਵਰਗੇ ਹੀ ਆ।
ਜੱਟ ਡੋਟ ਕੇਅਰ ਆਹ ਮਾਵਾਂ ਦੇ ਪੋਤਿਆ ਗਈ ਉੱਥੇ ਗੁਰਵਾ ਉਹ ਵੀ ਕਿਸੇ ਦੇ ਪੋਤੀ ਆ
ਬਾਕੀ ਗੁਰੂ ਮਹਾਰਾਜ ਭਲੀ ਕਰੇ ਹਰ ਕਿਸੇ ਵੀਰ ਭਰਾ ਤੇ ਮਿਹਰ ਭਰਿਆ ਹੱਥ ਹੀ ਰੱਖੇ ਭਰਾ। ਕੀ ਹੁਣ ਵੇਖੋ ਮਾਹੌਲ ਲੱਗਦਾ ਇਸ ਹਿਸਾਬੇ ਖਰਾਬ ਜਿਹੀ ਆ।
ਬਾਬੇ ਨੇ ਗੋਲਾ ਸਾਰਾ ਠਾ ਠਾ ਦੇ ਤੈਨੂੰ ਨਿਕਲਣ ਦਾ
ਕੰਜਰ ਦਿਆ ਤੈਨੂੰ ਚਾ ਚੜਿਆ ਜਿਹੜਾ ਵੇਖੀ ਕਦੀ?
ਨਾ ਤੂੰ ਵੇਖੀ ਜਦੋਂ ਤੂੰ ਤੂੰ ਵੇਖੀ ਤੂੰ ਵੇਖੀ।
ਧੂਆਂ ਨਿਕਲ ਜਾਣਾ ਹੀ ਆਉਂਦੀ ਤੇਰੇ ਤੂੰ ਭੱਜਦੇ ਭੱਜਦੇ ਦੇ ਤੇ ਨਹੀਂ ਵੇਖੀ ਤੇ ਘਰ ਦੇ ਦੱਸਦੇ ਆ ਤੇ। ਤੇਰੇ ਵਰਗਿਆਂ ਨੂੰ ਮੁੜ ਕੇ ਪਤਾ ਕਿੱਦਾਂ ਭੱਜਦੇ ਹੁੰਦੇ ਸੀ?
ਅਸੀਂ ਮਝੈਲ ਹੁੰਦੇ ਆ ਮੈਨੂੰ ਕਹਿੰਦਾ ਕੀ ਹੁੰਦਾ ਕੀ ਹੁੰਦਾ ਕੀ ਨਹੀਂ ਮੈਨੂੰ ਨਾ ਕੋਈ ਨਹੀਂ ਇਧਰ ਰੱਖੀ ਇਧਰ ਰੱਖੀ ਭਾਜੋ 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 ਭਾਜੋ
ਮੈਨੂੰ ਦੱਸੀ ਅਗਲਾ ਕਿੱਦਾਂ ਭੱਜਦੇ ਹੁੰਦੇ ਆ, ਚੱਡਿਆਂ ਨੂੰ ਲੱਤਾਂ ਮਾਰ ਇਹ ਭਰਾ ਮਖੌਲ ਸਮਝਦੇ ਨਿੱਕੇ ਨਿੱਕੇ ਜੇ ਅੱਜ ਕੱਲ ਦੇ। ਖੋ ਗਲੀ 'ਚ ਕੋਈ ਲੈੜ ਲੂੜ ਨਹੀਂ ਜਗਨ ਦੀ।
ਅਸੀਂ ਆ ਬਸ ਪਰ ਸਾਡੇ ਘਰ ਦੀ ਹੁੰਦੀ
ਹੈ ਇੱਧਰ ਸਮਰ ਡਾਊਨ ਕੇ ਘਰੇ ਚੱਲਣ ਦੀ ਬਸ ਇੱਕ। ਬਾਕੀ ਸਾਹਿਬ ਇੱਧਰ ਸੁਨਸਾਨ ਹੋਇਆ ਪਿਆ ਜੇ ਕੰਮ।
ਅਸੀਂ ਨੀ ਨਾ ਫਿਰ ਡਰਦੇ ਅਸੀਂ ਮਝੈਲ ਹੁੰਨੇ ਆ ਅਸੀਂ ਮਝੈਲ ਹੁੰਨੇ ਆ
ਨਾ ਹੀ ਕੋਈ ਗਲੀ 'ਚ ਅਜੇ ਟਾਈਮ ਕਿੰਨਾ ਹੋਇਆ ਲਗਭਗ 7:30 ਦਾ ਬਾਬਿਓ। ਤਾਂ ਤਾਂ ਵੀ ਕੋਈ ਨਹੀਂ ਇੱਧਰ ਦੀਂਦਾ ਚਿੜੀ ਜਨੌਰ ਸਾਰੇ ਕਿਤੇ ਬੰਦ ਜੇ ਸਾਰਾ ਕੁਝ ਹੀ ਇੱਧਰ ਹੈਂ?
ਤੇ ਮੁਲਕ ਲਾਈਟਾਂ ਵੀ ਬੰਦ ਕਰ ਗਿਆ ਜੀ ਇੱਧਰ ਸੀਸੀਟੀਵੀ ਦੀਆਂ ਵੀ ਬੰਦ ਹੋ ਗਈਆਂ ਜੀ ਇੱਧਰ ਚੈੱਕ ਸੀਸੀਟੀਵੀ ਦੀਆਂ ਵੀ ਬੰਦ ਹੋ ਗਈਆਂ ਸੀਸੀਟੀਵੀ ਦੀਆਂ ਵੀ ਬੰਦ ਹੋ ਗਈਆਂ ਚਾਚੇ ਦੀਆਂ
ਬਾਕੀ ਗੁਰੂ ਮਹਾਰਾਜ ਫੇਰ ਕਹਿੰਦੇ ਆਪਾਂ ਭਲਾ ਹੀ ਕਰੇ ਹਰ ਕਿਸੇ ਤੇ ਭਰਾ ਨਾ ਹੀ ਲੱਗੇ ਤੇ ਚੰਗੀ ਗੱਲ ਆ।
ਆ ਆਪਣਾ ਘਰ ਇੱਧਰ
ਦੋਦੀ ਸਾਹਿਬ ਨਵੇਂ ਕੱਪੜੇ ਪਾ ਕੇ ਆਏ ਹਾਏ ਜੈਕਟ ਬੰਮ ਕਹਿੰਦਾ ਪਤਾ ਨਹੀਂ ਕਦੋਂ ਭੱਜਣਾ ਪੈਣਾ ਕੱਪੜੇ ਕੁੱਪੜੇ ਤੇ ਪਾ ਕੇ ਰੱਖੀਏ।
ਛੱਡਣ ਲੱਗੇ ਪਿੰਡ।
ਐਂਡ ਮਾਲ ਦੋਦੀ ਸਾਹਿਬ ਕੋਈ ਦੱਸੋ ਜੰਗ ਬਾਰੇ ਡਰ ਕਿੰਨਾ ਕੁ ਲੱਗ ਰਿਹਾ?
ਮਾਹੌਲ ਚੱਲ ਭਾਜੀ ਪੂਰਾ ਗਰਮ ਹੈ। ਨਹੀਂ ਡਰ ਤਾਂ ਨਹੀਂ ਕੋਈ ਦੁਨੀਆ ਦੇ ਨਾਲ ਆ ਯਾਰ।
ਅੱਛਾ ਤੇ ਫਿਰ ਕੱਪੜੇ ਕਿਹੜੀ ਗੱਲੋਂ ਘਰੇ ਬਾਪੂ ਕੇ ਬੈਠੇ ਅੱਛਾ ਅੱਛਾ
ਕੋਈ ਕੱਪੜੇ ਭਾਈ ਨਵੇਂ ਲਿਆਂਦੇ ਨਵੇਂ ਪਾਉਣੇ ਆ ਆਪਾਂ। ਇਹੋ ਤੇ ਚਾਰ ਦਿਨ ਹੈਗੇ ਮੁੜ ਕੇ ਕੀ ਪਤਾ ਕੀ ਕੀ- ਕੀ ਹੋਣਾ ਕੀ ਨਹੀਂ ਹੋਣਾ। ਅੱਜ ਨਜ਼ਾਰੇ ਲਓ ਜ਼ਿੰਦਗੀ ਦੇ ਬਾਹਰ ਲੱਗੇ ਮੁੜ ਕੇ ਕੀ ਪਤਾ ਪਾਉਣ ਨੂੰ ਲੱਭਣੇ ਆ ਕਿ ਨਹੀਂ ਲੱਭਣੇ।
ਅੱਛਾ ਅੱਛਾ ਤੁਹਾਡਾ ਇਰਾਦਾ ਹੋਣਾ ਜੇ ਲਿਆਂਦੇ ਆ ਤੇ ਪਾ ਹੀ ਲਈਏ ਭਲਾ ਬਾਅਦ ਚੋਂ ਕੋਈ ਹੋਰ ਨਾ ਪਾਉਂਦਾ ਅੱਛਾ ਐਂਡ ਮੋਲੇ ਪੱਕੇ ਆਏ ਓਏ ਆਏ ਓਏ ਮੁੰਡਾ ਕਹਿੰਦੇ ਨਾ ਆਂਦਾ ਡਰਦੇ ਡਰਦੇ ਨਹੀਂ ਆਪਾਂ ਕੋਈ ਗੱਲਬਾਤ ਨਹੀਂ ਆ।
ਬਹੁਤ ਐਂਡ ਸਿਰਾ ਲਾਇਆ ਇਤਨਾ ਪੂਰਾ ਇੰਨਾ ਯਾਰ ਨਜ਼ਾਰੇ ਹੈਗਾ ਜ਼ਿੰਦਗੀ ਦੇ।
ਪਰ ਮੂੰਹ ਜਿਹਾ ਤੇ ਡਰਿਆ ਜਿਹਾ ਲੱਗਦਾ।
ਨਹੀਂ ਡ- ਮੂੰਹ ਤੇ ਡਰ ਕਾ ਜੇ ਅੰਦਰ ਨਹੀਂ ਡਰ ਹੈਗਾ ਤੇ ਮੂੰਹ ਤੇ ਕਿੱਥੋਂ ਆ ਜਾਣਾ
ਤੇ ਮੂੰਹ ਤੇ ਫੇਰ ਹੀ ਦਿਖਣਾ ਜੇ ਅੰਦਰ ਡਰਿਆ ਤੇ।
ਜੇ ਅੰਦਰ ਹੋਊਗਾ ਤੇ ਫੇਰ ਹੀ ਮੂੰਹ ਤੇ ਆਊਗਾ।
ਤੇ ਫੇਰ ਹੀ ਦਿਖਣ
ਅੰਦਰ
ਡਰ ਤੇ
ਦਿਆ ਏ,
ਡਰਿਆ
ਡਰ ਤੇ
ਅੰਦਰ ਡਰ ਆ
ਡਰ ਇੱਥੋਂ ਤੱਕ ਆ।
ਅੰਦਰ ਨਹੀਂ ਹੈਗਾ ਹਾਂ।
ਨਹੀਂ ਹੈਗਾ ਹੈਗਾ। ਬਾਬੇ 11 ਦੇ ਕਰੀਬ ਹੋ ਗਿਆ ਜੇ। ਚਾਰੇ ਪਾਸੇ ਹੀ ਸੁੰਨੀ ਸਾਈ ਪਈ ਜੇ। 9 ਵਜੇ ਦੇ ਲਾਗੇ ਲਾਈਟ ਵੀ ਘੱਟ ਹੋ ਗਈ। ਕੰਮ ਵੇਖ ਲਓ ਸਾਰੇ ਕਿਤੇ ਲਾਈਟ ਕਿਤੇ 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 ਵੀ ਕੀ ਲਗਭਗ ਹੀ ਬੰਦ ਆ। ਚਾਰੇ ਬੰਨੇ ਪਿੰਡ ਦੇ ਸੁੰਨੀ ਪਈ ਪਈ ਆ। ਬਾਕੀ ਮਹਾਰਾਜ ਭਲਾ ਹੀ ਕਰੇ ਹਰ ਕਿਸੇ ਦਾ ਭਰਾ। ਤੇ ਨਾਲੇ ਲੜਾਈ ਲੜੂਈ ਨਾ ਹੀ ਲੱਗੇ ਤੇ ਚੰਗੀ ਗੱਲ ਆ। ਪਈਏ ਲੰਮੇ ਹੁਣ ਆਪਾਂ ਵੀ। ਦਿਨੇ ਵੇਖਾਂਗੇ ਕੀ ਗੱਲਬਾਤ ਆ ਤੇ ਕੀ ਮਾਹੌਲ ਆ। ਫਿਲਹਾਲ ਹਜੇ ਤੇ ਕੰਮ ਗਰਮੋ ਗਰਮੀ ਚੱਲਣ ਦਿਆ ਜੇ। ਬਠਿੰਡੇ ਵੀ ਕਹਿੰਦੇ ਆ ਕਿ ਬੰਬ ਬਲਾਸਟ ਹੋਇਆ। ਕਿ ਅੱਗੇ ਗੁਰੂ ਮਹਾਰਾਜ ਜਾਣਦਾ ਕਿੰਨੀ ਕੁ ਸੱਚਾਈ ਹੈ ਇਸ ਗੱਲ 'ਚ। ਖਬਰਾਂ ਦੇ ਤੇ ਦੱਸੀ ਜਾਂਦੇ। ਅੱਬੇ ਇਧਰ ਟੈਂਕੋ ਟੈਂਕ। ਐਂਡ ਮੋਬਾਈਲ ਆਏ ਆਇਆ ਜੇ
ਚੈੱਕ ਕਰੋ ਬਾਬੇ ਟੈਂਕ।
ਆ ਰਾਤੀਆਂ ਦੇ ਫੈਰ
ਰਾਤੀ ਫੈਰ ਫੈਰ ਕੇ ਖਾ ਬਾਬੇ ਫੌਜ ਦੀ ਫੌਜ ਦੀ ਕੰਮ ਚੰਗਾ ਕਿ ਖਾ ਲੱਗਾ ਲੋੜਾ ਲਸਣ।
ਆ ਦੋਦੀ ਬੈਠੇ।
ਟੈਂਕ ਟੈਂਕ ਕੰਮ ਹੋਇਆ ਪਿਆ ਹੈ ਬਾਬੇ ਚੈੱਕ ਕਰੇਗਾ ਲੋੜਾ ਲਸਣ ਇੱਕ ਟੈਂਕ ਦੇਖਿਆ ਹੈ ਬਾਈ।
ਚਾਰ ਚਾਰ ਟੈਂਕ ਚਾਰ ਕੀ ਕਰੀ ਜਾਂਦਾ ਈ? ਉਹ ਵੱਡਾ ਬਾਬੇ ਸਾਰਿਆਂ ਨਾਲੋਂ
ਹਾਂ
ਕੰਮ ਗੇਮੋ ਕੰਮ ਹੋ ਗਿਆ ਕਰਨ ਸ਼ਾਹ।
ਉਹ ਇੱਕ ਖਲੋਤਾ ਈ
ਕਰਨ ਸ਼ਾਹ ਚੱਲ ਤੇ ਕੰਮ ਖਤਰੇ ਵਾਲਾ ਹੀ ਆ। ਖਲਾਏ ਤੇ ਰੁੱਖ ਜਾਈ ਜਾਂਦੇ ਵਿੱਚ।
ਉੱਤੇ ਖਿਲਾਰਨਾ ਏ ਕੰਮ ਹੋਇਆ ਪਿਆ ਜੰਗੋ ਜੰਗੀ।
ਬਾਬੇ ਉਹ ਟੈਂਕ ਤਾਂ ਫੁੱਲ ਹੀ ਆਏ ਪਏ ਆ।
ਇੱਧਰ ਵੀ ਇੱਧਰ ਵੀ ਬੁੱਲੀ ਨੇ ਤੇ ਆਹੋ ਖਲੋਤੇ ਡਰ ਦਾ ਮਾਹੌਲ ਪੂਰਾ ਬਣਿਆ ਪਿਆ।
ਹੋਰ ਚੈੱਕ ਕਰੋ
ਪਰ ਆਪਣੇ ਪਰ ਘਰ ਦੇ ਆਪਣੇ ਨੂੰ ਇਹ ਦੁਆ ਦਿੱਤਾ ਅਜੇ ਵੀ ਕਹਿੰਦੇ ਪੱਠੇ ਪੁੱਠੇ ਲੈ ਕੇ ਆਓ ਜਿਹੜਾ ਤੁਹਾਡਾ ਕੰਮ ਹੈ।
ਪੈਟਰੋਲ ਲੱਗੇ ਹੋਣਾ ਬੰਡਾਂ ਨੂੰ ਭੱਜਣਾ ਲੋਕਾਂ ਨੇ ਐਵੇਂ ਜਿਵੇਂ ਹਾਂ।
ਪੱਠੇ ਜ਼ਰੂਰੀ ਆ।
ਕੰਮ ਹੀ ਪੱਠੇ ਪੱਠੀਆਂ ਤੇ ਚੱਲੇ ਹੁਣ ਬਾਬੇ ਪੱਠਿਆਂ ਨੂੰ।
ਸਵੇਰ ਦਾ ਮਾਹੌਲ ਵੀ ਬਾਬੇ ਆਪਾਂ ਤੁਹਾਨੂੰ ਦਿਖਾਤਾ ਹੈ ਜਿੱਦਾਂ ਕਿ ਟੈਂਕ ਟੁੰਕ ਆ ਕੇ ਲੱਗ ਗਏ ਆਪਣੇ ਇੱਧਰ ਡਰੇਨਾਂ ਦੇ ਬਾਕੀ ਲੜਾਈ ਦਾ ਕੋਈ ਪਤਾ ਨਹੀਂ ਜੇ ਲੱਗੇ ਨਾ ਲੱਗੇ ਤੇ ਬਾਕੀ ਆਹ ਕੰਮ ਕਿੱਥੇ ਚੱਲੀ?
ਬਾਬੇ ਰਾਤ ਗੋਲੀ ਵੀ ਚੱਲੀ ਜੇ ਚੱਲੀ ਗੋਲੀ ਤਿੰਨ
ਪਰ ਆਹ ਜਿਹੜਾ ਕੰਮ ਇਹ ਜ਼ਰੂਰੀ ਆ ਇਹ ਡਿਊਟੀ ਆਪਣੀ ਲੱਗੀ ਪੱਕੀ।
ਤਿੰਨ ਫੈਰ ਤੇ ਤਿੰਨ ਫੈਰ ਕੱਢੇ ਇੱਥੇ।
ਬਾਕੀ ਗੱਲ ਨਾ ਇਹ ਕੰਮ ਨਹੀਂ ਛੁੱਟ ਸਕਦਾ ਪੱਠਿਆਂ ਪੁੱਠਿਆਂ ਵਾਲਾ ਐ ਓਏ। ਤੇ ਔਖਾ ਵੀ ਸਭ ਤੋਂ ਇਹੋ ਹੀ ਲੱਗਦਾ ਜੇ। ਧਰਮਣਾ ਹੀ ਬਾਬਿਓ ਲੱਗਦੇ ਤੇ ਭਾਵੇਂ 10 20 ਮਿੰਟ ਹੀ ਆ ਪਰ ਪੱਠੇ ਪੱਠੇ ਹੋਏ ਪਏ ਆ ਪੱਠੇ ਹੀ ਹੋਏ ਪਏ ਆ।
ਉਹ ਕਰ ਪੱਠੇ ਪੱਠੇ ਪੱਠਿਆਂ ਕੀ ਫੂਕ ਦਿਓ ਮੈਨੂੰ ਪੱਠਿਆਂ ਕੀ ਫੂਕ ਦਿਓ
ਤੇ ਕੰਮ ਉਧਰੋਂ ਵੀ ਟੈਂਕੋ ਟੈਂਕੀ ਹੋਇਆ ਪਿਆ ਏ।
6 8 9 ਵਾਲਾ ਟੈਂਕ।
ਨਹੀਂ ਸਮਰ ਜੇ ਬਾਈ ਚਾਂਸ ਲੱਗ ਜੇ ਤੇ ਫੇਰ।
ਬਾਬਾ ਭੱਜਣਾ ਲੱਗ ਜੇ ਲੜਾਈ ਭੈਣ ਨੂੰ ਕਿਹਾ ਭੱਜਾਂਗੇ ਸਹੀ ਭੱਜਾਂਗੇ ਕਿਸੇ ਪਾਸੇ ਭੱਜਾਂਗੇ ਹੀ।
ਕਿੱਧਰ ਨੂੰ? ਕਿੱਧਰ ਨੂੰ? ਇਹ ਪੁੱਤ ਪਤਾ ਥੋੜੀ ਲੱਗਦਾ ਵਰਦੀਆਂ 'ਚ।
ਹਮ, ਮੈਂ ਭੱਜਣਾ ਤੈਨੂੰ ਮੇਰੇ ਪਰ ਪਤਾ ਨਹੀਂ ਮੈਂ ਫਿਰ ਅਸੀਂ ਮਝੈਲ ਹੁੰਦੇ ਆ।
ਭੱਜਣ ਨੂੰ ਸਾਲਿਆ ਮਿਲਖੇ ਦਾ ਮੁੰਡਾ ਆਉਂਦੀ ਲਾਈ ਡਿਊਟੀ। ਉਹ ਕਾਪਾ ਨਾ ਥੱਲੇ ਮਾਰੀ ਭਲਾ ਲੈ।
ਨਹੀਂ ਵੱਜਦਾ ਕਾਪਾ ਥੱਲੇ ਯਾਰ ਤੈਨੂੰ ਪਤਾ ਨਹੀਂ ਮੇਰਾ।
ਤੈਨੂੰ ਸਵਾਦ ਹੀ ਅਗਲੇ। ਆ ਕੀ ਕਰਨੇ ਆ ਕੱਪ?
ਫੜ ਫੜ ਯਾਰ ਮੇਰੇ ਤੋਂ ਸੂਤਰ ਜੇ ਨਹੀਂ ਆਉਂਦਾ ਕਾਪਾ ਵੱਡਾ ਬਾਬਾ ਦਾਤਰੀ ਲਾ ਬਣਾ ਫਿਰ ਕੰਮ ਸੂਤਰਿਆ
ਫੇਰ? ਦਾਤਰੀ ਲੈ ਆਵੇ ਦਾਤਰੀ ਨਾਲ ਵੀ ਤੁਹਾਡੇ ਵਰਗਿਆਂ ਨੂੰ ਵੱਢੇ।
ਜਾ ਕੰਮ ਕਰ। ਆਪ ਜਿਵੇਂ ਭੈਣ ਦੀ ਆ ਗਿਆ।
ਉਹ ਕਿਆ ਕੰਮ ਆ ਸਾਡਾ ਪਾਣੀ ਲਾਉਣ ਵਾਲਾ ਇਹਨਾਂ ਦੇ ਕੱਖਾਂ ਨੂੰ
ਵੱਡੇ ਨਾਲ ਸਾਰੀਆਂ ਕਣਕਾਂ ਹੀ ਭਰ ਉਹ ਨਾਲ ਹੀ ਭਰਤੇ।
ਵੱਢ ਭਰਨੇ ਪੈਂਦੇ ਹੁੰਦੇ ਪੁੱਤ ਵਾਢੀ ਤੋਂ ਬਾਅਦ।
ਕਰੋ ਜਾ ਕੇ ਬਾਬੇ ਪੱਠੇ ਵੱਢਣ ਦਾ ਸਟਾਈਲ ਕਰਨ ਉਸਤਾਦ ਦਾ।
ਚੈੱਕ ਕਰੋ ਸਾਲਾ ਬਾਕੀਆਂ ਦੇ ਵੱਖਰੇ ਹੁੰਦੇ ਸੈ
ਇਹ ਥੱਲੇ ਹੀ ਮਾਰੀ ਜਾਂਦਾ ਕਾਪਾ ਤੈਨੂੰ ਜਾਣ ਨਹੀਂ ਮੈਂ ਕਿਹਾ ਮੈਨੂੰ ਫੜਾ ਦੇ।
ਹੁਣ ਬਸ ਤੇ ਹੁਣ ਕਦਾ ਛਾਲਾ ਪੱਕ ਗਿਆ ਸਾਲਾ।
ਲੜਾਈ ਲੱਗੂਗੀ ਵੈਸੇ?
ਭਰਾ ਨਾ ਹੀ ਲੱਗੇ ਤੇ ਚੰਗਾ ਹੀ
ਸਰੂਪ ਤਾਂ ਲੈ ਗਿਆ ਆਪਣੇ ਪਿੰਡ।
ਉਹਦਾ ਰਾਤੀ ਲੈ ਗਏ।
ਇੱਕ ਚੀਜ਼ ਦੀ ਗੱਲ ਹੀ ਗੁਰੂਆ।
ਕਿਹੜੀ?
ਜਵਾਕਾਂ ਦੇ ਬੜੇ ਨਜ਼ਾਰੇ ਵੱਜੇ ਨਾ ਤੁਹਾਡੇ ਵਰਗਿਆਂ ਦੇ ਤੁਹਾਨੂੰ ਚਾਅ ਆ ਛੁੱਟੀਆਂ ਹੋ ਗਈਆਂ ਸਾਨੂੰ।
ਲੋ ਸਵਾ ਮੈਨੂੰ ਨੀ ਚਾਹ ਚੂ ਜੀ ਨੀ ਲੱਗਦਾ ਘਰੇ ਤੇ।
ਕਿਉਂ ਨਹੀਂ ਚਾਅ ਤੁਹਾਨੂੰ ਪਤਾ ਸਾਰਾ ਹੀ।
ਬਾਬੇ ਉਹ ਆ ਖੇਤ ਆ ਆਪਣੇ ਜਿੱਥੇ ਤੱਕ ਨਿਗਾਹ ਜਾਂਦੀ ਸਾਰੇ ਆਪਣੇ ਹੀ ਆ।
ਓਹ
ਆ ਦਸ ਕਿੱਲੇ ਆ। ਸਾਰੇ ਆਪਣੇ ਬਾਬੇ ਚੈੱਕ ਕਰੋ ਚੈੱਕ। ਮੈਂ ਉਧਰ ਵੱਢਣ ਆਪਣੇ ਪੱਠੇ ਪਾ
ਬਸ ਜਿੰਨੇ ਕੁ ਏਰੀਏ 'ਚ ਖਲੋਤਾ ਇੰਨਾ ਕੀ ਆਪਣਾ।
ਨਹੀਂ ਨਹੀਂ ਬਾਬਾ ਜਿੱਥੇ ਤੱਕ ਆਪਣੀ ਆ ਉਂਗਲ ਜਾਂਦੀ ਨਾ ਉੱਥੋਂ ਤੱਕ ਜੀ। ਨਹੀਂ ਮਜ਼ਾਕ ਤੋਂ ਹਟ ਕੇ ਇੱਧਰ ਵੀ ਆ ਸਾਰੀ ਇੱਧਰ ਵੀ ਆ ਸਾਰਾ ਟੱਕ। ਫਿਰ ਕਰਨ ਉਸਤਾਦ ਨੇ ਜਾਇਦਾਦ ਦੇ ਮਾਲਕ ਆ।
ਬੜੀ ਬੜੀ ਰਾਤੀ ਕਿੱਥੇ ਚੱਲੀ ਅੱਖ ਨੇ
ਉਹ ਭਰਾਵਾ ਸਾਡੇ ਗਵਾਂਢੀਆਂ ਨੇ ਠਾਇਆ ਸੀ ਸਾਨੂੰ ਪਾਣੀ ਗੋਲੀ ਚੱਲੀ। ਟੈਂਕ ਦਾ ਤਾਂ ਪਤਾ ਲੱਗਾ ਟੈਂਕ ਤੈਨੂੰ ਵਿਖਾ ਵੀ ਲੈਂਦੇ ਆ।
ਹੂੰ
ਗੋਲੀ ਦਾ ਨਹੀਂ ਪਤਾ ਲੱਗਾ ਅਸੀਂ ਸੁੱਤੇ ਆ ਉਹ ਡੇਢ ਘੰਟਾ ਬੱਤੀ ਨਹੀਂ ਆਈ।
ਆਹੋ
ਉਹ ਭੈੜੀ ਏਸੀ ਨੇ ਉਸਲੇ ਸਵਾਤਾ ਸਾਨੂੰ
ਤੁਹਾਨੂੰ ਪਤਾ ਨਹੀਂ ਲੱਗਾ
ਨਾ ਤੇ ਮ- ਸਿੰਮੇ ਨੇ ਫੋਨ ਲਾਇਆ ਮੈਂ ਆ ਫੋਨ ਆ ਚੁੱਕਿਆ। ਉਹਨੇ ਦੂਜੇ ਫੋਨ ਤੇ ਫੋਨ ਲਾਇਆ ਤੇ ਆਦਾ ਫਾਇਰ ਖੁੱਲ ਗਿਆ। ਮੇਰੇ ਭਾਈ ਲੱਤਾਂ ਹੀ ਕੰਬਲ ਲੱਗ ਪਈਆਂ। ਆ ਫੜ ਤੈਨੂੰ ਕਰਕੇ ਵਿਖਾਵਾਂ ਕਿਤਨਾ ਲੱਤਾਂ ਕਰਦੀਆਂ ਉਹ ਮੇਰੀਆਂ।
ਕਿੱਦਾਂ ਕਰਦੀਆਂ?
ਗੁਰਬਾਨ ਮੰਮੀ ਕਹਿੰਦੀ ਹਾਏ ਭੈਣ ਕੋ ਮੈਂ ਲੱਤਾਂ ਕੰਬਣ ਲੱਗ ਪਈਆਂ ਮੇਰੀਆਂ ਮੈਂ ਕਿਹਾ ਭੱਜ ਲਾ ਸਵਾਹ ਲੱਤਾਂ ਕੰਬਣ ਦਾ ਡਰ ਨਹੀਂ ਆ
ਜੇ ਨਹੀਂ ਫੜ ਪੰਡ ਦੇ ਬਣਾ।
ਫੜਤੀ ਆ ਪੱਠੇ।
ਹੈ? ਖਿੱਚਣ ਖਿੱਚ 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 ਮਰਿਆ।
ਤੇ ਕਰਤੀ ਤਿਆਰ। ਐਨੀ ਕਾ ਪੜਦਾ ਸਰ ਜੋ ਆਪਣੇ ਡੰਗਰਾਂ ਦਾ।
ਕੀ ਹੋਰ ਭਰਾਵਾ। ਫੜ ਫੜ ਫੜ।
ਫਾਰਮ ਆ ਬੜਾ ਵੱਡਾ।
ਇੱਕ ਹੋਰ ਖੜਨੀ ਉਹ ਸ਼ਾਮਾਂ ਨੂੰ ਫੜਾਂਗੇ ਹੁਣ ਦੁਪਹਿਰ ਜੋਗੀ।
ਆ। ਐ ਕੱਟਾ ਕੱਟਾ।
ਉਹ ਫੜ ਆਪਾ
ਕਾਪਾ ਕਾਪਾ ਵੀ ਫੜ ਲੈਨੇ ਆ ਬਾਬਿਓ। ਕਾਪਾ ਆਪਾ ਫੜ ਲਿਆ ਕਰਨ ਨੂੰ ਨੀ ਅੱਗੇ ਅੱਗੇ ਤੁਰੇ ਜਾਂਦੇ ਆ। ਮੋਹਰੇ ਕਿੱਧਰ ਲੀਆਂ ਪਾ ਦੀਆਂ ਈ।
ਪੰਡ ਲਿਆ ਕੇ ਬਾਬੇ ਉਹ ਪੱਠਿਆਂ ਦੀ ਆ ਗਏ ਹਾਂ ਘਰੇ ਤੇ ਇਸੇ ਨਾਲ ਕਰਦੇ ਆਪਦੇ ਵਲੌਗ ਦੀ ਐਂਡਿੰਗ ਮਿਲਦੇ ਹਾਂ ਤੁਹਾਡੇ ਨਾਲ ਨੈਕਸਟ ਵਲੌਗ ਤੇ।